ਚੰਦ ਸਕਿੰਟਾਂ ਵਿੱਚ ਲਾਈਵ ਹੋਣ। ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਚੋਣਾਂ ਦਾ ਮੌਸਮ ਆ ਤੇ ਅਸੀਂ ਵੀ ਫਿਰ ਚੋਣਾਂ ਦੀ ਗੱਲ ਕਰਾਂਗੇ। ਅਸੀਂ ਕੁਝ ਦਿਨਾਂ ਤੋਂ ਚੋਣ ਦਿਲਚਸਪੀਆਂ ਨਾਂ ਦਾ ਪ੍ਰੋਗਰਾਮ ਸ਼ੁਰੂ ਕੀਤਾ ਹੈ, ਜਿਸ ਵਿੱਚ ਵੱਖ-ਵੱਖ ਚੋਣਾਂ ਨਾਲ ਸੰਬੰਧਿਤ ਦਿਲਚਸਪੀਆਂ ਵਿਖਾਉਂਦੇ ਹਾਂ ਤੇ ਉਹ ਸਿਰਫ Faridkot ਹਲਕੇ ਨਾਲ ਸੰਬੰਧਿਤ ਹੁੰਦੀਆਂ, Faridkot ਲੋਕ ਸਭਾ ਹਲਕੇ ਨਾਲ ਸੰਬੰਧਿਤ ਹੁੰਦੀਆਂ। ਚੋਣ ਦਿਲਚਸਪੀਆਂ ਦੇ ਅੱਜ ਦੂਜੇ ਭਾਗ ਵਿੱਚ ਤੁਹਾਨੂੰ ਦੱਸਾਂਗੇ Faridkot ਵਿੱਚ ਪਿਛਲੇ 47 ਸਾਲਾਂ ਵਿੱਚ 11 ਵਾਰ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋਈਆਂ, ਉਹਨਾਂ ਵਿੱਚ Faridkot ਲੋਕ ਸਭਾ ਹਲਕੇ ਤੋਂ ਕਿੰਨੀਆਂ ਔਰਤਾਂ ਚੋਣ ਮੈਦਾਨ ਵਿੱਚ ਉਤਰੀਆਂ, ਕਿੰਨੀਆਂ ਜਿੱਤੀਆਂ, ਕਿਹੜੀ-ਕਿਹੜੀ ਪਾਰਟੀ ਵੱਲੋਂ ਉਮੀਦਵਾਰ ਬਣੀਆਂ ਤੇ ਕਿਹੜੇ ਇੱਕੋ ਪਰਿਵਾਰ ਦੀਆਂ ਤਿੰਨ-ਤਿੰਨ ਔਰਤਾਂ ਨੇ ਚੋਣਾਂ ਲੜੀਆਂ ਤੇ ਉਹਨਾਂ ਵਿੱਚੋਂ ਕੌਣ ਜਿੱਤਿਆ। ਜ਼ਿਕਰਯੋਗ ਹੈ ਕਿ ਪਿਛਲੇ 47 ਸਾਲਾਂ ਵਿੱਚ 1977 ਤੋਂ ਲੈ ਕੇ ਹੁਣ ਤੱਕ ਜਿਹੜੀਆਂ ਵੀ 11 ਵਾਰ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਹਨਾਂ ਵਿੱਚ 19 ਔਰਤਾਂ ਉਮੀਦਵਾਰ ਵਜੋਂ ਖੜ੍ਹੀਆਂ ਹੋਈਆਂ ਤੇ ਇਹਨਾਂ ਵਿੱਚੋਂ ਸਿਰਫ 2 ਔਰਤਾਂ ਹੀ ਜਿੱਤ ਪ੍ਰਾਪਤ ਕਰ ਸਕੀਆਂ। ਇਹਨਾਂ ਵਿੱਚੋਂ ਇੱਕ ਔਰਤ ਅਕਾਲੀ ਦਲ ਬਾਦਲ ਨਾਲ ਸੰਬੰਧਿਤ ਬੀਬੀ ਪਰਮਜੀਤ ਕੌਰ ਗੁਲਸ਼ਨ ਸੀ, ਜਿਹੜੀ ਕਿ 2009 ਵਿੱਚ ਜੇਤੂ ਰਹੀ, ਜਦੋਂ ਕਿ ਦੂਜੀ ਕਾਂਗਰਸ ਨਾਲ ਸੰਬੰਧਿਤ ਬੀਬੀ ਗੁਰਵਿੰਦਰ ਕੌਰ ਸੀ, ਜਿਹੜੀ ਕਿ 1980 ਵਿੱਚ ਜਿੱਤ ਸਕੀ। ਬਾਕੀ 17 ਔਰਤਾਂ ਕਾਮਯਾਬ ਨਹੀਂ ਹੋਈਆਂ, ਹਾਰਦੀਆਂ ਰਹੀਆਂ। ਹਾਲਾਂਕਿ ਅਕਾਲੀ ਦਲ ਤੇ ਕਾਂਗਰਸ ਤੋਂ ਬਿਨਾਂ ਭਾਰਤੀ ਕਮਿਊਨਿਸਟ ਪਾਰਟੀ, ਜਿਹਨੂੰ CPI ਵੀ ਕਹਿੰਦੇ ਆ, ਉਹਨਾਂ ਨੇ ਵੀ ਕੌਸ਼ੱਲਿਆ ਚਮਨ ਭੌਰਾ ਨੂੰ 2009 ਵਿੱਚ ਆਪਣੀ ਉਮੀਦਵਾਰ ਬਣਾਇਆ ਸੀ, ਪਰ ਉਹ ਪਰਮਜੀਤ ਕੌਰ ਗੁਲਸ਼ਨ ਦੇ ਜਿੱਤਣ ਕਰਕੇ ਹਾਰ ਗਈ ਸੀ। ਬਾਕੀ ਸਾਰੀਆਂ ਲਗਭਗ ਆਜ਼ਾਦ ਉਮੀਦਵਾਰ ਵਜੋਂ ਹੀ ਚੋਣਾਂ ਲੜਦੀਆਂ ਰਹੀਆਂ ਹੈ ਤੇ ਕਈ ਵਾਰ ਤਾਂ ਕਈ ਔਰਤਾਂ ਦੋ-ਦੋ ਵਾਰ ਇਸੇ ਹਲਕੇ ਤੋਂ ਚੋਣ ਲੜੀਆਂ ਤੇ ਹਾਰ ਗਈਆਂ। Faridkot ਲੋਕ ਸਭਾ ਹਲਕੇ ਤੋਂ ਸਾਬਕਾ ਮੁੱਖ ਮੰਤਰੀ ਹਰਚਰਨ ਸਿੰਘ ਬਰਾੜ ਦੇ ਪਰਿਵਾਰ ਦੀਆਂ ਤਿੰਨ ਔਰਤਾਂ Faridkot ਲੋਕ ਸਭਾ ਤੋਂ ਚੋਣ ਲੜ ਚੁੱਕੀਆਂ, ਹਾਲਾਂਕਿ ਜਿੱਤੀ ਸਿਰਫ ਇੱਕ ਵਾਰ ਇੱਕ ਹੀ ਹੈ। ਇਹਨਾਂ ਵਿੱਚ ਇੱਕ ਸਰਦਾਰ ਬਰਾੜ ਦੀ ਪਤਨੀ ਗੁਰਵਿੰਦਰ ਕੌਰ ਬਰਾੜ, ਜਿਹੜੀ ਕਿ 1980 ਵਿੱਚ ਚੋਣ ਲੜੀ ਤੇ ਜਿੱਤੀ ਅਤੇ ਉਸ ਤੋਂ ਬਾਅਦ ਦੋ ਵਾਰ ਉਹਨਾਂ ਦੀ ਲੜਕੀ ਕਮਲਜੀਤ ਕੌਰ 1996 ਤੇ 1985 ਵਿੱਚ ਚੋਣ ਲੜੀ, ਪਰ ਜਿੱਤ ਨਹੀਂ ਸਕੀ। ਇਸੇ ਤਰ੍ਹਾਂ ਇਸੇ ਪਰਿਵਾਰ ਦੀ ਤੀਜੀ ਔਰਤ ਕਰਨ ਕੌਰ ਬਰਾੜ, ਜਿਹੜੀ ਕਿ ਸਰਦਾਰ ਬਰਾੜ ਦੀ ਨੂੰਹ ਸੀ, ਉਹ 2004 ਵਿੱਚ Faridkot ਲੋਕ ਸਭਾ ਹਲਕੇ ਤੋਂ ਚੋਣ ਲੜੀ ਪਰ ਹਾਰ ਗਈ। ਇਹ ਤਿੰਨੇ ਕਾਂਗਰਸੀ ਉਮੀਦਵਾਰ ਵਜੋਂ ਮੈਦਾਨ ਵਿੱਚ ਉਤਰੀਆਂ ਸਨ। ਦਿਲਚਸਪ ਤੱਥ ਇਹ ਹੈ ਕਿ ਸੰਨ 1992, 1998 ਤੇ 1999 ਦੀਆਂ ਚੋਣਾਂ ਵਿੱਚ Faridkot ਲੋਕ ਸਭਾ ਹਲਕੇ ਤੋਂ ਕੋਈ ਵੀ ਔਰਤ ਉਮੀਦਵਾਰ ਮੈਦਾਨ ਵਿੱਚ ਨਹੀਂ ਆਈ ਤੇ ਜਿੰਨੇ ਵੀ ਪੁਰਸ਼ ਉਮੀਦਵਾਰ ਇਹਨਾਂ ਚੋਣਾਂ ਦੇ ਵਿੱਚ ਉਤਰੇ ਸੀ, ਉਨੇ ਕੋਨਾ ਹੀ ਮੁਕਾਬਲਾ ਬਣਿਆ ਹੋਇਆ ਸੀ, ਯਾਨੀ 4 ਜਾਂ 5 ਉਮੀਦਵਾਰ ਸੀ ਤੇ 4-5 ਕੋਨਾ ਹੀ ਮੁਕਾਬਲਾ ਵੀ ਬਣਿਆ ਹੋਇਆ ਸੀ। ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।